ਪੰਜਾਬ ਸਰਕਾਰ ਵੱਲੋਂ ਸਮਾਣਾ ਨਗਰ ਕੌਂਸਲ ਦੇ ਵਿੱਚ ਕਾਰਜਕਾਰ ਅਫਸਰ ਦਾ ਤਬਾਦਲਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਅਪਰੰਪਾਰ ਸਿੰਘ ਵੱਲੋਂ ਅੱਜ ਜਿਹੜਾ ਸਮਾਣਾ ਨਗਰ ਕੌਂਸਲ ਦੇ ਵਿੱਚ ਚਾਰਜ ਸੰਭਾਲ ਲਿਆ ਜਾਂਦਾ ਹੈ। ਸਮਾਣਾ ਨਗਰ ਕੌਂਸਲ ਦੇ ਵੱਖ-ਵੱਖ ਮੁਲਾਜ਼ਮਾਂ ਵੱਲੋਂ ਉਹਨਾਂ ਦਾ welcome ਕੀਤਾ ਜਾਂਦਾ ਤੇ ਸਵਾਗਤ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਸ਼ਹਿਰ ਦੇ ਮੁੱਦਿਆਂ ਨੂੰ ਲੈ ਕੇ ਨਗਰ ਕੌਂਸਲ ਦੇ ਮੁਲਾਜ਼ਮਾਂ ਵੱਲੋਂ ਸਾਰੀ ਗੱਲਬਾਤ ਕੀਤੀ ਜਾਂਦੀ ਹੈ, ਚਾਹੇ ਉਹ ਟੈਕਸ ਨੂੰ ਲੈ ਕੇ ਸੀ, ਚਾਹੇ ਅਕਰੋਚਮੈਂਟ ਨੂੰ ਲੈ ਕੇ ਸੀ, ਹੋਰ ਵੀ ਕਾਫੀ ਮਸਲਿਆਂ ਦੇ ਉੱਪਰ ਗੱਲਬਾਤ ਕੀਤੀ ਜਾਂਦੀ ਹੈ। ਸਮਾਣਾ ਨਗਰ ਕੌਂਸਲ ਦੇ ਜਿਹੜੇ ਨਵੇਂ ਈਓ ਨੇ, ਇਹਨਾਂ ਵੱਲੋਂ ਸ਼ਹਿਰ ਦੇ ਲੋਕਾਂ ਨੂੰ ਸੁਨੇਹਾ ਦਿੱਤਾ ਗਿਆ ਕਿ ਅਗਰ ਕਿਸੇ ਦਾ ਟੈਕਸ ਕੋਈ ਪੈਂਡਿੰਗ ਹੈ ਤਾਂ ਉਸ ਨੂੰ ਜਲਦ ਤੋਂ ਜਲਦ ਭਰਿਆ ਜਾਵੇ, ਕੂੜਾ ਜਿਹੜਾ ਅਲੱਗ ਰੱਖਿਆ ਜਾਵੇ, ਗਿੱਲਾ ਸੁੱਕਾ। ਅਗਰ ਲੋਕ ਟੈਕਸ ਨਹੀਂ ਭਰਨਗੇ ਤਾਂ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਸਾਡੇ ਵੱਲੋਂ ਸੀਲ ਕੀਤੀਆਂ ਜਾਣੀਆਂ ਨੇ। ਸ- ਨਗਰ ਕੌਂਸਲ ਦੇ ਵਿੱਚ ਵੱਖ-ਵੱਖ ਮੁਲਾਜ਼ਮਾਂ ਵੱਲੋਂ ਸ਼ਹਿਰ ਦੇ ਮੁੱਦਿਆਂ ਨੂੰ ਲੈ ਕੇ ਹੀ ਸਾਰੀਆਂ ਜਿਹੜੀਆਂ ਅੱਜ ਚਰਚਾ ਹੋਈਆਂ ਨੇ ਤੇ ਉਹਨਾਂ ਵੱਲੋਂ ਸ਼ਹਿਰ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ, ਅਗਰ ਤੁਹਾਡਾ ਕੋਈ ਮਸਲਾ ਹੈ ਤਾਂ ਮੇਰੇ ਨਾਲ ਆ ਕੇ ਸਿੱਧਾ ਡਾਇਰੈਕਟ ਤੁਸੀਂ ਗੱਲ ਕਰ ਸਕਦੇ ਹੋ। ਕੋਈ ਵੀ ਮਸਲਾ ਹੋਵੇ, ਉਸ ਨੂੰ ਜਲਦ ਤੋਂ ਜਲਦ ਅਸੀਂ ਹੱਲ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana.
ਕੀ ਸੁਨੇਹਾ ਦੇਣਾ ਚਾਹੋਗੇ ਸ਼ਹਿਰ ਦੇ ਲੋਕਾਂ ਨੂੰ, ਤੁਸੀਂ ਆਏ ਹੋ?
ਸਰ, ਸਾਡਾ ਤਾਂ ਇਹ ਹੈਗਾ ਵੀ ਆਹ ਜਿਹੜੀ ਆਮ ਪਬਲਿਕ ਸਾਰਿਆਂ ਨੂੰ ਇਹਨਾਂ ਦੀਆਂ ਕੋਈ ਸਮੱਸਿਆਵਾਂ ਨੇ ਸ਼ਹਿਰ ਦੀ ਡਿਵੈਲਪਮੈਂਟ ਦੇ ਸੰਬੰਧ 'ਚ ਹੈਗਾ, ਅਸੀਂ ਆਪਣਾ ਪੂਰਾ ਜ਼ੋਰ ਲਾ ਕੇ ਕੰਮ ਕਰਾਂਗੇ।
ਠੀਕ ਹੈ, ਤੇ ਉਸ ਤੋਂ ਬਾਅਦ ਜਿਨ੍ਹਾਂ ਲੋਕਾਂ ਦੇ ਕੋਈ ਟੈਕਸ ਵਗੈਰਾ ਖੜ੍ਹੇ ਨੇ ਜਾਂ ਕੋਈ ਕੂੜਾ ਕਰਕਟ ਇੱਧਰ ਉੱਧਰ ਫੇਕਦੇ ਨੇ, ਕੀ ਸੁਨੇਹਾ ਦਓਗੇ ਲੋਕਾਂ ਨੂੰ?
ਟੈਕਸ ਦਾ ਇਹ ਹੈਗਾ, ਅ, ਸਰਕਾਰ ਦੀ ਪਹਿਲਾਂ ਓ ਟੀ ਐਸ ਸਕੀਮ ਚੱਲੀ ਹੈ, ਇਹਦੇ ਵਿੱਚ ਪੈਨਲਟੀ ਤੇ ਵਿਆਜ ਤੋਂ ਮਾਫੀ ਸੀਗੀ। ਜਿਨ੍ਹਾਂ ਦਾ ਵੀ ਮਤਲਬ ਪ੍ਰੋਪਰਟੀ ਟੈਕਸ ਖੜ੍ਹਾ ਹੈ, ਉਹ ਅ, ਹੁਣ ਵੀ ਟਾਈਮ ਹੈਗਾ, ਮਤਲਬ ਇਸ ਤੋਂ ਬਾਅਦ ਪੰਜਾਹ ਪਰਸੈਂਟ ਹੈਗਾ, ਉਹ ਉਹ ਆਪਣਾ ਜਲਦ ਤੋਂ ਜਲਦ ਜਮ੍ਹਾਂ ਕਰਾਉਣ ਤਾਂ ਕਿ ਫਿਰ ਜਿਹੜਾ ਆਉਣ ਵਾਲੇ ਟਾਈਮ ਜਿਹੜੀਆਂ ਪ੍ਰੋਪਰਟੀਆਂ ਸੀਲ ਕੀਤੀਆਂ ਜਾਣ।
ਹੂੰ। ਠੀਕ।